ਇਹ ਕਾਫੀ ਸਾਲਾਂ ਤੋਂ ਮੱਸਿਆ ਵਾਲਾ ਦਿਨ ਨਿਯੁਕਤ ਕੀਤਾ ਹੋਇਆ ਹੈ ਤੇ ਆਪਾਂ ਇਸ ਦਿਨ ਵਾਸਤੇ ਇੱਕ ਦਿਨ ਮਹੀਨੇ ਦਾ ਇਕੱਠੇ ਹੋਣ ਲਈ, ਆਪਣੇ ਹੱਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਲਈ, ਸਾਡੀਆਂ ਮੰਗਾਂ ਜੋ ਵੀ ਨੇ, ਜੋ ਵੀ ਸਾਡੇ ਹੱਕ ਨੇ, ਸਾਨੂੰ ਨਹੀਂ ਮਿਲਦੇ, ਔਰ ਉਹਨਾਂ ਵਾਸਤੇ ਆਪਾਂ ਇੱਕ ਯੂਨੀਅਨ ਤਿਆਰ ਕੀਤੀ ਕਿ ਸਾਡਾ ਵੀ ਕੋਈ ਮਜ਼ਦੂਰਾਂ ਦਾ ਸਟੈਂਡ ਹੋਣਾ ਚਾਹੀਦਾ ਹੈ। ਆਪਣਾ ਆਪਾਂ ਕੀ ਸਮਝਦੇ ਹਾਂ ਕਿ ਜਿੱਦਾਂ ਆਲੂ ਹੁੰਦੇ ਆ ਤੇ ਜਿਹੜੀ ਮਰਜ਼ੀ ਸਬਜ਼ੀ ਦੇ ਵਿੱਚ ਪਾ ਲੈਂਦੇ ਆ, ਉਹਨਾਂ ਨੂੰ ਜਿੱਥੇ ਮਰਜ਼ੀ ਵਰਤ ਲੈਂਦੇ ਆ ਆਲੂਆਂ ਨੂੰ, ਉਹਨਾਂ ਦੀ ਉਹਦੇ ਕੋਈ ਵੈਲਿਊ ਨਹੀਂ ਹੈ, ਵਰਤੇ ਸਭ ਜਗ੍ਹਾ ਤੇ ਜਾਂਦੇ, ਭਾਵੇਂ ਮਟਰਾਂ 'ਚ ਪਾ ਲਓ, ਭਾਵੇਂ ਆਲੂਆਂ ਨੇ ਖੇਤਾਂ ਚੋਂ ਬਾਹਰ ਆਉਣਾ, ਖੇਤਾਂ ਵੱਟਾਂ ਬੰਨਿਆਂ ਦੇ ਚੜ੍ਹ ਚੜ੍ਹ ਰੌਲਾ ਪਾਉਣਾ, ਉਹ ਸਮਾਂ ਹੁਣ ਆ ਗਿਆ। 5 ਸਾਲ ਬਾਅਦ ਇਹਨਾਂ ਦਾ
ਬਣੂਗੀ ਨਹੀਂ। ਆਪਾਂ ਕਲਾਸ ਲਾਈ ਹੈ, ਸਾਡਾ ਸਕੂਲ ਹੈ ਮਜ਼ਦੂਰਾਂ ਦਾ, ਇਹਦੇ ਵਿੱਚ ਪੜ੍ਹਾਈ ਕਰਾਈ ਜਾਂਦੀ ਹੈ। ਹੌਲੀ ਹੌਲੀ ਸਾਰੇ ਆਪਾਂ ਸਮਝ ਜਾਵਾਂਗੇ। ਤੇ ਹੁਣ ਟਾਈਮ ਕਾਫੀ ਹੋ ਗਿਆ ਹੈ ਤੇ ਮੇਰੇ ਵੀਰੋ, ਇਸ ਯੂਨੀਅਨ ਦੇ ਜ਼ਰੂਰ ਮੈਂਬਰ ਬਣੋ। ਆਖਰ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਐਵੇਂ ਹੀ ਆਪਣਾ ਸਮਾਂ ਗੁਜ਼ਾਰ ਕੇ ਆਏ ਹਾਂ ਤੇ ਇਹ ਨਾ ਕਹੀਏ ਕਿ ਆਪਾਂ ਮੀਟਿੰਗ ਕਰਕੇ ਆਏ। ਮੀਟਿੰਗ ਦੀਆਂ ਜਿਹੜੀਆਂ ਹਦਾਇਤਾਂ ਨੇ, ਵੱਧ ਤੋਂ ਵੱਧ ਅਸੀਂ ਮੈਂਬਰ ਬਣੀਏ, ਮੈਂਬਰਸ਼ਿਪ ਕਰੀਏ। ਉਹਦੇ ਵਿੱਚ ਆਪਾਂ ਜਿੰਨੇ ਜ਼ਿਆਦਾ ਹੁੰਦੇ ਜਾਵਾਂਗੇ, ਪਰਿਵਾਰ ਵੱਡਾ ਹੁੰਦਾ ਜਾਊ ਤੇ ਆਪਣੀ ਪਾਵਰ ਵੱਡੀ ਹੁੰਦੀ ਜਾਊ ਕਿ ਪਾਵਰ ਸਾਡੀ ਤੁਹਾਡੇ ਨਾਲ ਹੈ। ਤੇ ਜਿੰਨਾ ਸਾਡੀ ਤੇ ਹੁਣ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਸਰਦਾਰ ਸੁੰਦਰ ਸਿੰਘ ਜੀ ਖੇਤਾਂ ਵੱਲ ਗਏ। ਜਦੋਂ ਉਹਨਾਂ ਦੇ ਸਨਮੁਖ ਗਏ, ਦਰਸ਼ਨ ਦੀਦਾਰ ਕੀਤਾ, ਸਿਰ ਚਰਨਾਂ ਵਿੱਚ ਚੁੱਕ ਗਿਆ, ਸਜਦਾ ਸਲਾਮ ਕੀਤਾ, ਬੇਨਤੀ ਕੀਤੀ ਕਿ ਮੇਰੇ ਮਾਲਕ, ਅੱਲਾਹ ਤਾਲਾ ਦੀ ਜਾਣਕਾਰੀ ਕੀਤੀ ਜਾਏ। ਤਾਂ ਸ਼ਾਹ ਇਨਾਇਤ ਜੀ ਕਹਿਣ ਲੱਗੇ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ, ਇਧਰ ਲਾਉਣਾ। ਜਦੋਂ ਬੁੱਲ੍ਹੇ ਨੇ ਆਪਣੇ ਕੋਲ ਹੀ ਇਸ ਪਰਮਾਤਮਾ ਅਕਾਲ ਪੁਰਖ ਅੱਲਾਹ ਖੁਦਾ ਗੌਡ ਵਾਹਿਗੁਰੂ ਨੂੰ ਜਾਣਿਆ, ਤੇ ਉਹਦੇ ਅੰਦਰ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਇਹਨਾਂ ਤੋਂ ਬਾਅਦ ਸਾਡੇ
ਬਲਾਕ ਮਜੀਠਾ ਪ੍ਰਧਾਨ ਕਸ਼ਮੀਰ ਸਿੰਘ ਜੀ ਸੋਹੀਆਂ, ਇਹ ਮੰਚ ਤੇ ਆਉਣ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਬਲਾਕ ਅਟਾਰੀ ਦੇ ਪ੍ਰਧਾਨ ਸਰਦਾਰ ਗੁਰਦੇਵ ਸਿੰਘ ਜੀ ਮੁਰਾਦਪੁਰਾ ਰੰਧਾਵਾ ਸਾਹਿਬ, ਇਹ ਵੀ ਮੰਚ ਤੇ ਆਉਣ, ਬਲਾਕ ਪ੍ਰਧਾਨ ਅਟਾਰੀ, ਔਰ ਇਹਨਾਂ ਦਾ ਵੀ ਜੋ ਸਨਮਾਨ ਕੀਤਾ ਜਾਏਗਾ, ਕਿਉਂਕਿ ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ ਇਸ ਯੂਨੀਅਨ ਲਈ। ਸਤਿ ਸ੍ਰੀ ਅਕਾਲ।
ਜਾਗਰਿਤ ਜਿਹੜੀ ਆ, ਅਜੇ ਕੁਝ ਸਮਾਂ ਲੱਗੇਗਾ ਅਜੇ ਜਾਗਰਿਤ ਆਉਂਦਿਆਂ। ਮਾਲਵੇ ਵੱਲ ਯੂਨੀਅਨ ਜਿਹੜੀਆਂ ਯੂਨੀਅਨ ਆ, ਉਹ ਕੰਮ ਕਰ ਰਹੀਆਂ ਨੇ, ਪਰ ਸਾਡੇ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਹੀ ਜ਼ੋਰ ਦੇ ਨਾਲ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਜਿਹੜੀ ਆ ਕੰਮ ਕਰ ਰਹੀ ਆ। ਵੱਖ-ਵੱਖ ਇਲਾਕਿਆਂ ਦੇ ਵਿੱਚ ਸਾਡੇ ਮੈਂਬਰ ਜਿਹੜੇ ਕੰਮ ਕਰ ਰਹੇ ਨੇ। ਆਪਾਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਮੈਂਬਰਸ਼ਿਪ ਆ ਜਿਹੜੀ ਆ, ਵੇਖੋ, ਜਿਹੜੇ ਜਿਹੜੇ ਵੀ ਵੀਰ ਦੀ ਰਹਿੰਦੀ ਆ, ਮੈਂਬਰਸ਼ਿਪ ਜ਼ਰੂਰੀ ਕਰੇ।
ਸ਼ੁਰੂ ਤੋਂ ਧੱਕਾ ਹੀ ਰਿਹਾ। ਕਿਹੜਾ ਬੰਦਾ ਵਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਮਗਰ ਲੱਗ ਕੇ ਚੱਲਣ ਡਿਆ ਵਾ? ਨਾ ਅਸੀਂ ਚੱਲਣ ਡਏ ਆਂ ਤੇ ਨਾ ਉਹ ਚਲਾਉਣ ਵਾਲੇ ਚੱਲਣ ਡਏ ਆ।
ਜਿੰਨੇ ਵੀ ਮੇਰੇ ਵੀਰ ਪੰਡਾਲ ਦੇ ਵਿੱਚ ਬੈਠੇ, ਬੜਾ ਟਾਈਮ ਕੱਢ ਕੇ, ਕਿਉਂਕਿ ਟਾਈਮ ਕੱਢਣਾ ਬੜਾ ਔਖਾ ਸਾਡੇ ਲਈ। ਤੇ ਵਾਹਿਗੁਰੂ ਜੋ ਫਤਿਹ ਬਖਸ਼ੀ ਜਿਹੜੀ ਆਪਾਂ ਨੂੰ ਮਹਾਰਾਜ ਨੇ, ਉਹਦੇ 'ਚ ਆਪਾਂ ਸੇਵਾ ਦਾ ਦਾਨ ਬਖਸ਼ੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਗਰੇਟੇ ਗੁਰੂ ਕੇ ਬੇਟੇ, ਸਾਨੂੰ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ। ਇਹ ਜਿੰਨੇ ਵੀ ਤੁਹਾਨੂੰ ਵਿਚਾਰ ਦੱਸੇ ਆ ਇਹਨਾਂ ਨੇ, ਜਿੰਨੇ ਵੀ ਤੁਹਾਨੂੰ ਵਿਚਾਰ ਆਪਣੇ ਦੱਸੇ, ਬੜੇ ਸੋਹਣੇ ਸੁਝਾਅ ਨਾਲ ਦੱਸੇ ਆ, ਕਿਉਂਕਿ ਸਾਨੂੰ ਜਾਗਣਾ ਪੈਣਾ ਵਾ। ਤੁਸੀਂ ਸਾਰੇ ਵੀ ਲੀਡਰ ਜੇ, ਆਪਣੇ ਹੱਕਾਂ ਵਾਸਤੇ ਸਾਨੂੰ ਖੜਨਾ ਪੈਂਦਾ, ਲੜਨਾ ਪੈਂਦਾ ਵਾ। ਵੇਖੋ, ਜੇ ਮੈਂ ਅੱਜ ਤੁਹਾਡੇ ਹੱਕ ਦੇ ਵਾਸਤੇ ਹਕੂਮਤ ਨਾਲ ਟੱਕਰ ਲਊਂਗਾ ਤੇ ਮੈਂ ਰਹਿ ਜਾਊਂਗਾ ਇਕੱਲਾ। ਜੇ ਤੁਹਾਡੀਆਂ ਬਾਹਾਂ ਮੇਰੇ ਨਾਲ ਰਹਿਣਗੀਆਂ ਤੇ ਮੇਰੀ ਤਾਕਤ ਬਣੀ ਰਹੂਗੀ। ਚੜ੍ਹਦੀ ਕਲਾ ਟ੍ਰੇਡ ਯੂਨੀਅਨ ਪੰਜਾਬ 24 ਘੰਟੇ ਤੁਹਾਡੀ ਮੁਸੀਬਤਾਂ ਦੇ ਵਿੱਚ ਹਾਜ਼ਰ ਰਹੂਗੀ, ਹਾਜ਼ਰ ਵੀ ਆ। ਆ ਮੇਰਾ ਵੀਰ ਜਿਹੜੇ ਤੁਹਾਨੂੰ ਦੱਸ ਕੇ ਗਏ ਆ, ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ, ਕਹਿੰਦੇ ਕਿ 3 ਮਿੰਟਾਂ ਦੇ ਵਿੱਚ ਆਪਾਂ ਤੁਹਾਡੇ ਕੋਲ ਪਹੁੰਚਾਂਗੇ। ਇਹ ਪਾਰਟੀਆਂ ਸਾਨੂੰ ਵਰਤਦੀਆਂ ਵਾ, ਆਪਣਾ ਮੋਹਰਾ ਬਣਾਉਂਦੀਆਂ ਐ। ਤੁਸੀਂ ਇੱਥੋਂ ਵੇਖੋ, ਸਗਨ ਸਕੀਮਾਂ ਕਿਹਨਾਂ ਨੂੰ ਦਿੰਦੇ ਆ, ਲੇਬਰ ਕਾਪੀਆਂ ਕਿਹਨਾਂ ਦੀਆਂ ਬਣਦੀਆਂ ਵਾ, 2 ਰੁਪਏ ਕਿਲੋ ਕਿਹਨਾਂ ਨੂੰ ਦਿੱਤੀ ਜਾਂਦੀ ਕਣਕ? ਸਾਨੂੰ। ਕਿਉਂ ਦਿੱਤੀ ਜਾਂਦੀ ਹੈ ਪਤਾ? ਤੁਹਾਡਾ ਕੋਈ ਭੁਲੇਖਾ ਕੱਢਾਂਗੇ ਅੱਜ ਦੂਰ। ਸਾਨੂੰ ਚੋਗਾ ਪਾਉਂਦੇ ਆ, ਕਿਉਂਕਿ ਸਾਡੇ ਬੱਚਿਆਂ ਦੇ ਸੁਪਨੇ ਆ ਕੁਝ ਕਰ ਵਿਖਾਉਣਾ। ਕਮਲ ਦਾ ਫੁੱਲ ਇੱਕ ਚਿੱਕੜ 'ਚ ਖਿਲਦਾ ਜੇ, ਸਾਫ਼ ਪਾਣੀ 'ਚ ਨਹੀਂ ਖਿਲਦਾ। ਇੱਥੋਂ ਸਿੱਖਣ ਨੂੰ ਕੁਝ ਮਿਲਦਾ ਜੇ।
ਤੇ ਮੇਰੇ ਵੀਰੋ, ਮੈਂ ਤੇ ਤੁਹਾਡੇ ਦਾ ਰਿਣੀ ਆ, ਤੁਸੀਂ ਐਡਾ ਟਾਈਮ ਕੱਢਿਆ, ਕਿਉਂਕਿ ਸਾਡੇ ਟਾਈਮ ਇਹਨਾਂ ਨੇ ਖਰੀਦੇ ਹੋਏ ਆ। ਕੋਈ 8 ਘੰਟੇ ਡਿਊਟੀ ਕਰਦੇ ਆ, ਕੋਈ 12 ਘੰਟੇ ਡਿਊਟੀ ਕਰਦੇ ਆ, ਕੋਈ ਮਾੜਾ ਮੋਟਾ ਆਪਣਾ ਜੱਕਾ ਚਲਾ ਰਿਹਾ ਆਪਣੇ ਪਰਿਵਾਰ ਵਾਸਤੇ। ਵਿਧਾਨ ਸਭਾ ਦੇ ਵਿੱਚ ਅੱਜ ਤੱਕ ਕਿਸੇ ਨੇ ਇਹ ਆਵਾਜ਼ ਨਹੀਂ ਕਹੀ ਕਿ ਇੱਕ ਦਿਹਾੜੀ ਕਿੰਨੀ ਹੋਣੀ ਚਾਹੀਦੀ ਆ। ਜੇ ਆਹ ਉਪਰਾਲਾ ਕੀਤਾ ਨਾ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ, ਤੇ ਸਾਰਿਆਂ ਦੇ ਸਹਿਯੋਗ ਨਾਲ ਇਹ ਪਾਰਟੀ ਰੱਖੀ ਗਈ ਆ। ਠੀਕ ਆ, ਮੈਂ ਇਹਨਾਂ ਨੂੰ ਦੱਸਦਾ ਕਿ ਮੈਨੂੰ ਜੇਕਰ ਲੈਣਾ ਵਾ ਤੇ ਫਿਰ ਆਪਣਾ ਬੋਲਣ ਦਾ ਤਰੀਕਾ ਥੋੜਾ ਸਿੱਧਾ ਹੀ ਆ ਤੇ ਪੰਜਾਬੀ ਆ ਠਾਹ ਵਾ। ਆਪਾਂ ਮਤਲਬ ਇਹ ਨਹੀਂ ਆ ਕਿ ਕਿਸੇ ਤੇ ਵਾਰ ਵੇਖ ਕੇ ਤੇ ਅੱਖਾਂ ਬੰਦ ਕਰਕੇ ਉੱਲੂ ਨਹੀਂ ਬਣਨਾ। ਉਹਦਾ ਵਾਰ ਰੋਕਣਾ ਵਾ, ਤਗੜਾ ਨਹੀਂ ਆ, ਬਸ ਆਪਣੇ ਆਪਣੇ ਅੰਦਰ। ਸੋ ਨਿਹਾਲ। ਸਤਿ ਸ੍ਰੀ ਅਕਾਲ। ਜੇ ਅਸੀਂ ਅੱਜ ਇਹਨਾਂ ਤੋਂ ਡਰੇ ਤੇ ਫਿਰ ਅਸੀਂ ਥੱਲੇ ਲੱਗੇ ਰਵਾਂਗੇ। ਕਿੰਨਾ ਕੁ ਚਿਰ ਲੱਗੇ ਰਹੋਗੇ? ਸਾਡੇ ਪਰਿਵਾਰ ਦੇ ਵਿੱਚ ਇਹੋ ਜਿਹੇ ਯੋਧੇ ਮੇਰੇ ਪੋਤੇ ਹੈਗੇ ਬੈਠੇ ਜਿਹੜੇ ਇੱਥੇ, ਵੇਖੋ ਮੇਰੇ ਸੁਣੋ, ਸਾਨੂੰ ਹੀ ਇਹਨਾਂ ਨੇ ਕਿਉਂ ਇਸਤੇਮਾਲ ਕਰਨਾ ਸ਼ੁਰੂ ਕੀਤਾ, ਪਤਾ ਤੁਹਾਨੂੰ ਕੋਈ? ਮੈਂ ਇੱਥੇ ਨਾ ਸਾਰਿਆਂ ਨੂੰ ਸੁਝਾਅ ਦਿੰਦਾ, ਮੈਂ ਕਿਸੇ ਨੂੰ ਨਹੀਂ ਕਿਹਾ ਵੋਟ ਤੁਸੀਂ ਕਿਹਨੂੰ ਪਾਉਣੀ ਆ, ਕਿਹਨੂੰ ਨਹੀਂ ਪਾਉਣੀ। ਐਮਪੀ ਦੀ ਇਲੈਕਸ਼ਨ ਆ, ਸਿਰਫ ਮਹੀਨਾ ਹੀ ਇੱਕ ਆ, ਉਸ ਤੋਂ ਬਾਅਦ ਤੁਹਾਨੂੰ ਕਿਸੇ ਨੇ ਕੁਛ ਨਹੀਂ ਪੁੱਛਣਾ, ਮੈਨੂੰ ਪਤਾ ਸਾਰਾ। ਪਰ ਮੈਨੂੰ ਨਹੀਂ ਕੋਈ ਕਹੂਗਾ ਕਿ ਜਸਵੀਰ ਵੋਟ ਕਿਹਨੂੰ ਪਾਉਣੀ ਆ, ਕਿਉਂਕਿ ਮੈਂ ਕਿਸੇ ਦੀ ਕਠਪੁਤਲੀ ਥੋੜੀ ਆ। ਮੈਨੂੰ ਵੋਟ ਦਾ ਅਧਿਕਾਰ ਮੇਰੇ ਡਾਕਟਰ ਬਾਬਾ ਸਾਹਿਬ ਨੇ ਦਵਾਇਆ ਵਾ ਤੇ ਮੈਂ ਵੋਟ ਦਾ ਅਧਿਕਾਰ ਉੱਥੇ ਇਸਤੇਮਾਲ ਕਰੂੰਗਾ ਜਿੱਥੇ ਮੇਰੀ ਤਾਕਤ ਬਣੀ ਰਹੂਗੀ। ਮੈਂ ਕਿਸੇ ਦਾ ਗੁਲਾਮ ਨਹੀਂ ਆ। ਇਹ ਚੜ੍ਹਦੀ ਕਲਾ ਟ੍ਰੇਡ ਯੂਨੀਅਨ ਪੰਜਾਬ ਦਾ ਮੈਂ ਕਾਰਡ ਲੈ ਕੇ ਫਿਰੋਜ਼ਪੁਰ ਜ਼ਿਲ੍ਹੇ 'ਚ ਗਿਆ ਹਾਂ, ਉੱਥੇ ਮੇਰੀ ਤਾਕਤ ਵੇਖੀ ਕਾਰਡ ਦੀ। ਤੁਸੀਂ ਮੈਂਬਰ ਬਣੋ, ਵੱਧ ਤੋਂ ਵੱਧ ਮੈਂਬਰ ਬਣਾਓ। ਰੰਗਰੇਟੇ ਸਾਡੀ ਪਾਰਟੀ ਕਿਉਂ ਨਹੀਂ ਕਮਜ਼ੋਰ? ਅਸੀਂ ਵੇਖੋ ਕਿਉਂ ਥੱਲੇ ਰਹਿੰਦੇ ਆ, ਕਿਉਂਕਿ ਅਸੀਂ ਇਕੱਠੇ ਨਹੀਂ ਹੁੰਦੇ।
ਗੱਲ ਤੇ ਆਓ ਹੁਣ ਸਮੇਂ ਦੀ ਹੋਰ ਵੀ ਕੋਈ ਮੇਰਾ ਵੀਰ ਜੇ ਬੋਲਣਾ ਚਾਹੁੰਦਾ ਹੈ, ਕੋਈ ਆਪਣੇ ਵਿਚਾਰ ਦੱਸਣਾ ਚਾਹੁੰਦਾ ਹੈ। ਉਹਦੇ ਉੱਤੇ ਰੁੱਖ ਦੇ ਪੱਤੇ ਰਹਿੰਦੇ ਨੇ ਤੇ ਰੁੱਖ ਦੀ ਬੜੀ ਸਜਾਵਟ ਹੁੰਦੀ ਹੈ, ਦਰਖਤ ਦੀ, ਲੋਕ ਛਾਵੇਂ ਵੀ ਬਹਿੰਦੇ ਆ, ਬੜਾ ਉਹਦੇ ਨੇੜੇ ਆਉਂਦੇ ਆ। ਤੇ ਜਦੋਂ ਉਹਦੇ ਨਾਲ ਕੋਈ ਪੱਤਾ ਨਹੀਂ ਹੁੰਦਾ, ਫਿਰ ਉੱਥੇ ਕੋਈ ਨਹੀਂ।
ਸਰਬਜੀਤ ਕੌਰ, ਸਰਬਜੀਤ ਰੰਧਾਵਾ ਮਰਾਦ। ਹਾਂਜੀ, ਹਾਂਜੀ। ਮੈਂ ਇਹ ਕਹਿਣਾ ਚਾਹੁੰਦੀ ਆ, ਠੀਕ ਹੈ, ਭਾਜੀ ਹੁਣਾਂ ਦਾ ਸਵਾਲ ਹੀ ਜਿਹੜਾ ਵੀ ਵੋਟਾਂ ਲੈਣ ਤਾਂ ਸਾਡੇ ਕੋਲ ਸਭੇ ਹੀ ਆਉਂਦੇ ਆ। ਜਿਹੜਾ ਵੀ ਕੋਈ ਸਰਕਾਰ ਆਉਂਦੀ, ਉਹ ਵੋਟਾਂ ਲੈਣ ਆਉਂਦੀ ਤੇ ਸਾਡੀਆਂ ਹੀ ਵੋਟਾਂ ਨਾਲ ਇਹ ਜਿੱਤਦੇ ਆ। ਜਦੋਂ ਵੋਟਾਂ ਲੈਣ ਆਉਂਦੇ, ਉਦੋਂ ਤੇ ਅਹੁਦੇ ਰੱਖਦੇ ਆ। ਸਭ ਤੋਂ ਪਹਿਲਾਂ ਇਹਨਾਂ ਅਹੁਦਾ ਰੱਖਿਆ ਵੀ 1000 ਰੁਪਈਆ ਜਨਾਨੀਆਂ ਦੇ ਖਾਤੇ 'ਚ ਪਾਵਾਂਗੇ, ਨਸ਼ੇ ਬੰਦ ਕਰਾਂਗੇ। ਤੇ ਨਸ਼ਾ ਤਾਂ ਦੁੱਗਣਾ ਵੱਧ ਗਿਆ, ਮਾਵਾਂ ਦੇ ਪੁੱਤ ਮਰਨ ਡੇ, ਭੈਣਾਂ ਦੇ ਭਰਾ ਮਰਨ ਡੇ ਤੇ ਬੱਚਿਆਂ ਦੇ ਪਿਓ ਮਰਨ ਡੇ ਨਸ਼ੇ। ਹੈਂ, ਦੂਜੀ ਗੱਲ ਇਹ ਆ, ਜਿਹੜੀ 30 ਕਿਲੋ ਕਣਕ ਆਉਂਦੀ ਸੀ, ਉਹ ਵੀ ਇਹਨਾਂ ਬੰਦ ਕਰਤੀ ਸਰਕਾਰਾਂ ਨੇ। ਹੈਂ, ਸਾਨੂੰ ਲੋਕਾਂ ਨੂੰ ਚੋਗਾ ਪਾ ਦਿੰਦੇ ਤੇ ਮੁੜ ਕੇ ਉਹ ਵੀ ਗਾੜੀਓਂ ਚੁੱਕ ਕੇ ਪਾਸੇ ਡੂਨਾ ਰੱਖ ਦਿੰਦੇ ਚੋਗੇ ਵਾਲਾ ਵੀ।
ਇਹ ਵੋਟਾਂ ਕਾਹਦੇ ਵਾਸਤੇ ਮੰਗਣ ਆਉਣਗੇ? ਐਤਕੀਂ ਅਸੀਂ ਵੋਟਾਂ ਪਾਵਾਂਗੇ ਔਰ ਸਮਝ ਕੇ ਤੇ ਸੋਚ ਕੇ, ਇੰਨਾ ਚਿਰ ਕਿਸੇ ਨੂੰ ਵੋਟ ਨਹੀਂ ਪਾਵਾਂਗੇ। ਅਸੀਂ ਆਪਣਾ ਅਧਿਕਾਰ ਲੈਣਾ ਚਾਹੁੰਦੇ ਹਾਂ। ਸਾਡੀ ਯੂਨੀਅਨ ਦੇ ਵਿੱਚ ਅਸੀਂ ਇਹਨਾਂ ਦੇ ਰਾਹੀਂ ਆਪਣਾ ਅਧਿਕਾਰ ਲਵਾਂਗੇ। ਜੇ ਸਾਨੂੰ ਗੌਰਮੈਂਟ ਨਾ ਅਧਿਕਾਰ ਦਊਗੀ ਤੇ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਔਰ ਧਰਨਾ ਲਾਵਾਂਗੇ ਤੇ ਆਪਣੇ ਹੱਕ ਲਵਾਂਗੇ। ਮੈਂ ਇਹ ਗੱਲਾਂ ਦੇ ਉੱਤੇ ਬਹੁਤ ਜ਼ਿਆਦਾ ਗੌਰ ਕਰਦੀ ਹਾਂ ਵੀ ਸਭ ਤੋਂ ਪਹਿਲਾਂ ਜਿਹੜਾ ਨਸ਼ੇ ਦਾ ਕੰਮ ਹੈ ਨਾ, ਇਹ ਬੰਦ ਹੋਣਾ ਚਾਹੀਦਾ। ਆਟਾ ਵੀ ਲੋਕ ਖਾ ਕੇ ਸੌਂਦੇ ਆ, ਜਿਹੜਾ ਮਰ ਜਾਂਦਾ ਉਹ ਨਹੀਂ ਆਉਂਦਾ, ਜਿਹੜਾ ਚਲ ਜਾਂਦਾ ਉਹ ਕਦੀ ਆਇਆ? ਨਸ਼ਾ ਵੀ ਸਰਕਾਰਾਂ ਹੀ ਵਿਕਾਉਣ ਡੀਆਂ, ਨਸ਼ਾ ਕਿਹੜਾ ਬਾਹਰੋਂ ਆਣ ਕੇ ਵੇਚਣ ਡਿਆ ਆ? ਇਹ ਸਰਕਾਰਾਂ ਦੇ ਕਾਰੋਬਾਰ ਆ ਸਾਰੇ। ਜਿਉਂ ਮਜੀਠੀਏ ਨੇ ਨਸ਼ਾ ਤੋਰਿਆ ਤੇ ਚੱਲਦਾ ਆਇਆ, ਚੱਲਦਾ ਆਇਆ, ਹਾਲੇ ਤੀਕ ਨਸ਼ਾ ਹੀ ਵਿਕੀ ਜਾਂਦਾ। ਜਿਨ੍ਹਾਂ ਦੇ ਪੁੱਤ ਮਰ ਜਾਂਦੇ ਉਹਨਾਂ ਨੂੰ ਪਤਾ, ਜਿਨ੍ਹਾਂ ਦੇ ਭਰਾ ਮਰ ਜਾਂਦੇ ਉਹਨਾਂ ਨੂੰ ਪਤਾ, ਤੇ ਜਿਹੜੇ ਬੱਚਿਆਂ ਦੇ ਬਾਪ ਮਰ ਜਾਂਦੇ ਉਹਨਾਂ ਦਾ ਕੀ ਜੂਣਾ ਹੈ? ਮੈਂ ਇਹੋ ਹੀ ਭਗਵੰਤ ਮਾਨ ਅਗਾੜੀ ਬੇਨਤੀ ਕਰੂੰਗੀ ਵੀ ਤੂੰ ਤੇ ਨਸ਼ੇ ਵਾਸਤੇ ਸਭ ਤੋਂ ਪਹਿਲਾਂ ਤੂੰ ਕਹਿ ਮੈਂ ਨਸ਼ਾ ਬੰਦ ਕਰੂੰਗਾ ਧਰਤੀ ਤੇ। ਹੈਂ? ਐਮਐਲਏ ਤਾਂ ਤੁਹਾਡੇ ਆਣ ਕੇ ਕਿਤੇ ਪਿੰਡਾਂ 'ਚ ਵੇਂਹਦੇ ਨਹੀਂ ਕਿਸੇ ਨੂੰ ਵੀ ਜਿਉਂਦੇ ਜੋ ਕਿ ਮਰ ਗਏ ਜੋ। ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਬੜੀ ਛੇਤੀ ਆਉਂਦੇ ਇਕੱਠੇ ਹੋ ਕੇ, ਉਦੋਂ ਸਾਨੂੰ ਫੁੱਲੀਆਂ ਪਾਉਂਦੇ ਆਣ ਕੇ। ਐਤਕੀਂ ਨਹੀਂ ਇਹਨਾਂ ਦੇ ਮਗਰ ਅਸੀਂ ਲੱਗੇ, ਐਤਕੀਂ ਤਾਂ ਅਸੀਂ ਆਪਣੀ ਸੋਚ ਤੇ ਚੱਲਾਂਗੇ। ਸਾਡੀ ਬਹੁਤ ਕੀਮਤੀ ਵੋਟ ਆ, ਸਾਨੂੰ ਇਹ ਕੁਛ ਦਿੰਦੇ ਨਹੀਂ ਇਹਨਾਂ ਵੋਟਾਂ ਦਾ। ਸਾਡੀ ਤੇ ਜੋ ਕਣਕ ਆਉਂਦੀ ਉਹ ਵੀ ਇਹਨਾਂ ਬੰਦ ਕਰਤੀ ਆ। ਲੋਕ ਬੀਬੀਆਂ ਪਤਾ ਕੀ ਕਹਿੰਦੀਆਂ, ਕਿੱਥੇ ਵੋਟ ਪਾਈਏ, ਕੀ ਕਿਸੇ ਨਾਲ ਕਰੀਏ, ਸਾਡੀ ਕਿਹੜੀ ਕੋਈ ਸੁਣਵਾਈ ਕਰਦਾ। ਮੈਂ ਇਹ ਆਪਣੇ ਵੱਲੋਂ ਬਹੁਤ ਜ਼ਿਆਦਾ ਮਨੋਂ ਤਨੋਂ ਕਹਿੰਦੀ ਆ, ਜਿੰਨੇ ਚਿਰ ਸਾਡੀ ਸੁਣਵਾਈ ਨੂੰ, ਅਸੀਂ ਇਹ ਨਹੀਂ ਆ ਵੀ ਆਮ ਪਾਰਟੀ ਨੂੰ, ਅਸੀਂ ਕਿਸੇ ਵਾਸਤੇ ਵੀ ਨਹੀਂ ਕੁਛ ਸੋਚਣਾ। ਜਿਹੜੀ ਕੋਈ ਸਰਕਾਰ ਆਉਂਦੀ ਉਹ ਚੋਰਾਂ ਦੀ ਆ, ਸਾਧਾਂ ਦੀ ਕੋਈ ਨਹੀਂ ਆ।